ਹਾਂਜੀ ਦੋਸਤੋ, ਇਸ ਵਕਤ ਆਪਾਂ ਖੜੇ ਹਾਂ ਨਨਕਾਣਾ ਸਾਹਿਬ ਦੇ ਵਿੱਚ। ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮੱਝਾਂ ਚਾਰੀਆਂ ਸੀਗੀਆਂ
ਫਸਲ ਜਾਣੀ
ਤੇ ਉਹ ਜਿਹੜੇ ਪਸ਼ੂ ਚਾਰ ਰਹੇ ਸੀ ਸ੍ਰੀ ਗੁਰੂ ਨਾਨਕ ਦੇਵ ਜੀ, ਉਹਨਾਂ ਦੀ ਫਸਲ ਉਜਾੜਤੀ ਕਿ ਜ਼ਿਮੀਂਦਾਰ ਦੀ, ਤੇ ਬਾਅਦ ਦੇ ਵਿੱਚ ਉਹ ਜਿਹੜੀ ਫਸਲ ਸੀ ਜਿਉਂ ਦੀ ਤਿਉਂ ਬਿਲਕੁਲ ਹਰੀ ਹੋ ਗਈ ਸੀ, ਹਰੀ ਭਰੀ ਸਾਰੀ ਫਸਲ ਹੋ ਗਈ। ਆਪਾਂ ਤੁਹਾਨੂੰ ਉਸੇ ਦਰਸ਼ਨ ਕਰਵਾਉਣੇ। ਆਓ ਜੀ ਗੁਰਦੁਆਰਾ ਸਾਹਿਬ ਦੇ। ਗੁਰਦੁਆਰਾ ਕਿਆਰਾ ਸਾਹਿਬ ਦਾ ਨਾਂ ਜੀ। ਨਨਕਾਣਾ ਸਾਹਿਬ ਤੋਂ ਤਕਰੀਬਨ ਕਿਲੋਮੀਟਰ ਦੀ ਦੂਰੀ ਤੇ ਜਿਹੜਾ ਮੇਨ ਸਾਹਿਬ ਆਪਣਾ। ਹਾਂਜੀ, ਆਹ ਇਹ ਬਹੁਤ ਹੀ ਜ਼ਿਆਦਾ ਪੁਰਾਣੀ ਬਿਲਡਿੰਗ ਆ, ਦੇਖ ਸਕਦੇ ਹੋ ਤੁਸੀਂ।
ਸਿਰਫ ਬਿਲਡਿੰਗ ਹੀ ਹੈ।
ਦੇਖੋ ਜੀ, ਇੱਥੋਂ ਦੀ ਲੰਘਣਾ ਪੈਂਦਾ ਜੇ। ਇਹ ਬਿਲਡਿੰਗ ਬਣੀ ਹੋਈ ਹੈ ਸਾਰੀ, ਹੈ ਨਾ? ਤੇ ਗੋਲ ਗੁੰਬਦ ਬਣਿਆ ਹੋਇਆ ਇਸ ਤਰ੍ਹਾਂ। ਤੇ ਇੱਧਰ ਸੰਗਤ ਬੈਠੀ ਆ। ਇੱਥੇ ਗੁਰੂ ਨਾਨਕ ਦੇਵ ਜੀ ਨੇ ਮੱਝਾਂ ਚਾਰੀਆਂ ਸੀਗੀਆਂ ਤੇ ਉਹਨਾਂ ਦੀ ਜਿਹੜੀ ਫਸਲ ਜਿਹੜੀ ਖਰਾਬ ਹੋ ਗਈ ਸੀ ਜ਼ਿਮੀਂਦਾਰ ਦੀ, ਤੇ ਬਾਅਦ 'ਚ ਆਪਾਂ ਕਹਿੰਦੇ ਵੀ ਲਾਂਭਾ ਦੇ ਜਾਂਦਾ ਬੰਦਾ, ਜਿਹੜੀ ਫਸਲ ਸੀ ਬਿਲਕੁਲ ਜਿਉਂ ਦੀ ਤਿਉਂ ਉਸ ਤਰ੍ਹਾਂ ਹਰੀ ਹੋ ਗਈ ਸੀਗੀ। ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਹੈ, ਗੁਰਦੁਆਰਾ ਕਿਆਰਾ ਸਾਹਿਬ। ਬਹੁਤ ਸੋਹਣੀ ਸਜਾਵਟ ਕੀਤੀ ਇੱਥੇ ਵੀ। ਸ੍ਰੀ ਗੁਰੂ ਨਾਨਕ ਦੇਵ ਜੀ ਗੁਰਪੁਰਬ ਨੂੰ ਮੁੱਖ ਰੱਖਦੇ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਬਣਾਇਆ ਹੋਇਆ। ਇਹ ਅੰਦਰੋਂ ਦ੍ਰਿਸ਼ ਹੈ ਗੁਰਦੁਆਰਾ ਸਾਹਿਬ ਦਾ। ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ, ਪਾਲਕੀ ਸਾਹਿਬ। ਵਾਹਿਗੁਰੂ ਜੀ। ਛੋਟੀਆਂ ਬੱਚੀਆਂ ਨੇ ਦੋ, ਕੀਰਤਨ ਗਾਇਨ ਕਰ ਰਹੀਆਂ ਨੇ। ਸ਼ਬਦ।